ਆਈਏਐਸ ਆਫੀਸਰ ਨੇ, ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ, ਲੇਡੀਜ਼ ਆ, ਕਿੰਨੀ ਸ਼ਲਾਘਾਯੋਗ ਆ। ਅੱਜ ਉਹ ਪਾਣੀ ਦੇ ਵਿੱਚ
ਯਾਤਰਾਵਾਂ ਹੁੰਦੀਆਂ ਨੇ, ਬਾਬਾ ਅਮਰਨਾਥ ਦੀ ਯਾਤਰਾ ਜਾਂ ਮਣੀ ਮਹੇਸ਼ ਦੀ ਯਾਤਰਾ, ਉਹ ਵੀ ਨਹੀਂ ਹੋਈਆਂ। ਦੇਖੋ, ਉੱਥੋਂ ਲੋਕ ਤੁਰ ਤੁਰ ਕੇ ਆਏ ਨੇ। ਮੈਂ ਅੰਡਰਸਟੂਡ ਹੈ ਵੀ ਤੁਹਾਡੇ ਮੁਹੱਲੇ ਦੀ ਸਭ ਤੋਂ ਵੱਧ ਪ੍ਰੋਬਲਮ ਹੈ ਪੂਰੇ ਆਪਣੇ ਮਾਨਸਾ ਸ਼ਹਿਰ ਦੇ ਵਿੱਚ। ਅਸੀਂ ਕੱਲ੍ਹ ਲੜ ਕੇ ਰੇਲਵੇ ਵਾਲਿਆਂ ਨਾਲ ਮਸਾਂ ਪਰਮਿਸ਼ਨ ਲੈ ਕੇ ਉੱਥੇ ਤਿੰਨ ਬਰਮੇ ਲਗਾਏ ਹੋਏ ਨੇ। ਇਹ ਸ਼ਾਇਦ ਤੁਹਾਨੇ ਵੀਡੀਓ ਵਗੈਰਾ ਦੇਖੀ ਹੋਣੀ, ਐਮਐਲਏ ਸਾਹਿਬ ਵੀ ਉੱਥੇ ਸੀ, ਦੋਨੇ ਐਸਐਚਓ ਉੱਥੇ ਸੀਗੇ, ਮੈਂ ਉੱਥੇ ਸੀ, ਸਾਡੇ ਤਹਿਸੀਲਦਾਰ ਸਾਹਿਬ ਉੱਥੇ ਸੀ, ਐਕਸੀਅਨ ਸੀਵਰੇਜ ਬੋਰਡ ਉੱਥੇ ਸੀ, ਈਓ ਸਾਹਿਬ ਉੱਥੇ ਸੀ, ਤਾਂ ਮਸਾਂ ਚਲਵਾ ਕੇ ਕੰਮ ਹੁਣ ਚੱਲ ਰਿਹਾ ਹੈ। ਤੇ ਮੈਂ ਵਿਸ਼ਵਾਸ ਦਿਵਾਨਾ ਵੀ 2 ਦਿਨਾਂ ਦੇ ਵਿੱਚ ਵਿੱਚ ਜੇ ਉਹ ਐਜ਼ it is ਚੱਲਦਾ ਰਿਹਾ ਤਾਂ ਸਾਰੇ ਸ਼ਹਿਰ ਦਾ ਜਿਹੜਾ ਪਾਣੀ ਹੈ ਉਹਦੀ ਨਿਕਾਸੀ ਹੋ ਜਾਏਗੀ। ਇਸ ਤੋਂ ਇਲਾਵਾ ਕਿਉਂਕਿ ਬਾਰਿਸ਼ ਪੈਣ ਕਰਕੇ ਜਿਹੜਾ ਐਸਟੀਪੀ ਚੱਲਦਾ ਹੈ, ਸੀਵਰੇਜ ਟਰੀਟਮੈਂਟ ਪਲਾਂਟ, ਉਹਦਾ ਜਿਹੜਾ ਟਰੀਟਡ ਵਾਟਰ ਹੈ ਉਹ ਆਮ ਤੌਰ ਤੇ ਖੇਤਾਂ ਵਾਲੇ ਜਿਹੜੇ ਜੀਰੇ ਦੇ ਕਾਸ਼ਤਕਾਰ ਨੇ ਉਹ ਲੈ ਲੈਂਦੇ ਨੇ, ਕਿਉਂਕਿ ਉੱਥੇ ਬਾਰਿਸ਼ ਹੀ ਇੰਨੀ ਜ਼ਿਆਦਾ ਹੋ ਗਈ ਖੇਤਾਂ ਦੇ ਵਿੱਚ, ਉਹਨਾਂ ਨੇ ਵੀ ਉਹ ਲੈਣਾ ਬੰਦ ਕਰਤਾ। ਉਹ ਵੀ ਹੁਣ ਇੱਕ ਮੋਟਰ ਨਾਲ ਕੰਮ ਚਲਾ ਰਹੇ ਨੇ। ਜਿੱਥੇ ਉਹ ਜਾਂਦਾ ਆਊਟਪੁੱਟ, ਜਿਹੜਾ ਟੋਭਾ ਬਣਿਆ ਹੋਇਆ ਛੱਪੜ, ਜਿੱਥੇ ਪਾਣੀ ਉਹ ਡੇਗਦੇ ਨੇ, ਉਹਦੇ ਕੰਡੇ ਟੁੱਟਣ ਤੱਕ ਆ ਗਏ। ਅਸੀਂ ਫਿਰ ਵੀ ਇੱਕ ਮੋਟਰ ਨਾਲ ਕੰਮ ਚਲਾ ਰਹੇ ਹਾਂ, ਅਦਰਵਾਈਜ਼ ਉਹਨਾਂ ਇੱਕ ਮੋਟਰ ਵੀ ਬੰਦ ਕਰਤੀ ਸੀ। ਹੁਣ ਆਪਾਂ ਨੂੰ ਪਤਾ ਜਿਹੜਾ 45 ਕਰੋੜ ਦਾ ਪ੍ਰੋਜੈਕਟ ਹੈ, ਜਿਹੜਾ 14 ਕਿਲੋਮੀਟਰ ਜਿਹੜੇ ਡੀਆਈ ਪਾਈਪ ਪੈ ਰਹੇ ਨੇ ਸਹਾਰਨਾ ਡਰੇਨ ਤੱਕ, ਉਹੀ ਇਹਦਾ ਪੱਕਾ ਹੱਲ ਹੈ, ਪਰੰਤੂ ਉਹ ਅਗਲੇ ਬਰਸਾਤੀ ਸੀਜ਼ਨ 'ਚ ਐਗਜ਼ੀਕਿਊਟ ਹੋਊਗਾ। ਮੇਰੀ ਇਹੀ ਬੇਨਤੀ ਆ, 2 ਦਿਨ ਨੇ ਬਸ, ਇਹ ਪਲੀਜ਼ ਔਖੇ ਸੌਖੇ ਕੱਟ ਲਓ। ਚਲੋ ਯਾਰ, ਉਹ ਜਿਹੜਾ ਹੁਣ ਪਤਾ ਹੀ ਹੈ 45 ਕਰੋੜ ਇੱਕਦਮ ਉੱਡ ਕੇ ਥੋੜਾ ਚੀਜ਼ ਹੋ ਜਾਊਗੀ। ਅਸੀਂ ਹੁਣ ਬਾਲਟੀਆਂ ਨਾਲ ਥੋੜਾ ਪਾਣੀ ਚੱਕ ਦਾਂਗੇ, ਉਹ ਤਾਂ ਬਰਮੇ ਨਾਲ ਹੀ ਜਾਊਗਾ। ਬਰਮਿਆਂ ਦੀ ਵੀ ਇੱਕ ਲਿਮਿਟੇਸ਼ਨ ਹੈ, ਉਹ ਤਾਂ ਜਿੰਨਾ ਪਾਣੀ ਕੱਢਣਗੇ ਉਨੀ ਕੱਢਣਗੇ, ਇਹ ਤਾਂ ਨਹੀਂ ਆਪਾਂ ਦੁੱਗਣੀ ਸਪੀਡ ਦਾ ਕਰ ਦਾਂਗੇ ਇਹਨੂੰ। ਇਹ ਚੱਲ ਰਿਹਾ। ਦੇਖਿਓ, ਜਿਹੜੀਆਂ ਤੁਹਾਡੀਆਂ ਡਿਮਾਂਡਸ ਆਪਾਂ ਤੁਸੀਂ ਬੋਲੀਆਂ ਨੇ, ਇਹ ਚਾਹੇ ਤਾਂ ਦੇਖਿਓ ਥੋੜਾ ਲਿਖ ਕੇ ਮੈਨੂੰ WhatsApp ਕਰ ਦਿਓ। ਸਾਡੀ ਡੇਲੀ ਮੀਟਿੰਗ ਹੁੰਦੀ ਹੈ, ਕਿਉਂਕਿ ਸਾਡਾ ਘੱਗਰ ਦਰਿਆ ਵੀ ਜਿਹੜਾ ਨੱਕੋ ਨੱਕ ਹੈ। ਅਸੀਂ ਉੱਥੇ ਜਾ ਕੇ ਆਇਆ, ਇਹ ਧਰਨੇ ਕਰਕੇ ਮੈਂ ਇੱਥੇ ਆ ਗਿਆ। ਸਾਡੇ ਜਿਹੜੇ ਡੀਸੀ ਮੈਡਮ ਨੇ, ਏਡੀਸੀ ਸਾਹਿਬ ਨੇ, ਐਸਡੀਐਮ, ਸਾਰੇ ਆਰਮੀ ਤੱਕ ਆਈ ਹੋਈ ਆ ਉੱਥੇ। ਮਤਲਬ ਸਾਡੇ ਫਲੱਡ ਦੀ ਸਿਚੁਏਸ਼ਨ ਗੰਭੀਰ ਹੈ, ਉਸ ਪੱਖੋਂ ਵੀ ਸਾਡਾ ਧਿਆਨ ਉਧਰ ਵੀ ਜ਼ਿਆਦਾ ਹੈ। ਸਾਡੀਆਂ ਡੇਲੀ ਮੀਟਿੰਗਸ ਹੁੰਦੀਆਂ ਨੇ। ਤੁਸੀਂ ਆਪਣੀ ਜਿਹੜੀਆਂ ਡਿਮਾਂਡਸ ਨੇ ਇੱਕ ਵਾਰੀ ਲਿਖਤੀ ਤੌਰ ਤੇ ਮੈਨੂੰ WhatsApp ਕਰ ਦਿਓ, ਕਿਉਂਕਿ ਉਹ ਥੋੜੇ ਤਰੀਕੇ ਨਾਲ ਹੋ ਜਾਂਦੀਆਂ ਨੇ।
ਪਹਿਲੀ ਡਿਮਾਂਡ ਇਹ ਹੈ ਜੀ, ਸਾਡੇ ਬਾੜ੍ਹ ਆ ਗਈ।
ਠੀਕ ਹੈ।
ਸਾਡੇ ਬਾੜ੍ਹ ਆ ਗਈ, ਸਾਨੂੰ
ਇਹ ਮੈਂ ਬਸ ਇਹੀ ਵਿਸ਼ਵਾਸ ਦਿਵਾਉਣਾ, 2 ਦਿਨ ਪਲੀਜ਼ ਆਪਣਾ ਥੋੜਾ ਪੇਸ਼ੈਂਸ ਰੱਖੋ। ਜਿਹੜੀਆਂ ਪ੍ਰੋਬਲਮ, ਆਰਮੀ ਆਈ ਹੋਈ ਹੈ ਅੱਜ, ਉਹਨਾਂ ਦੀ ਮੀਟਿੰਗ ਰੱਖੀ ਹੋਈ ਹੈ, ਨਹੀਂ ਸਾਡਾ ਉਹ ਕੰਮ ਵਿੱਚ ਹੀ ਰਹਿ ਜਾਊਗਾ, ਕਿਉਂਕਿ ਘੱਗਰ ਦਰਿਆ ਵੀ ਸਾਡੇ ਵਾਸਤੇ ਬਹੁਤ ਪ੍ਰਾਇਓਰਿਟੀ ਹੈ।
ਇੱਕ ਬੇਨਤੀ ਸਰ ਇਹ ਆ, ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ ਸਾਡੇ, ਇੱਕ ਮਿੰਟ ਖੜ੍ਹੋ। ਇੱਕ ਨਾ ਸਾਡੇ ਆਈਏਐਸ ਆਫੀਸਰ ਨੇ, ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ, ਲੇਡੀਜ਼ ਆ, ਕਿੰਨੀ ਸ਼ਲਾਘਾਯੋਗ ਆ। ਅੱਜ ਉਹ ਪਾਣੀ ਦੇ ਵਿੱਚ ਉਤਰੀ ਹੋਈ ਆ। ਅਸੀਂ ਧਰਨਾ ਲਾਇਆ, ਸਾਡਾ ਪ੍ਰਸ਼ਾਸਨ ਫੇਰ ਆਇਆ। ਮੈਨੂੰ ਦੱਸੋ, ਇਹ ਮਸਲਾ ਅੱਜ ਦਾ ਸਰ, ਇਹ।